ਪੰਜਾਬ ਨੰਬਰ ਤੇ ਦੋ ਟਰੈਕਟਰ ਮਿੱਤਰੋ ਹੋਰ ਲੱਭ ਲਿਆਂਦੇ ਤੁਹਾਡੇ ਵਾਸਤੇ, ਬਾਈ ਲਾਲੀ ਦੇ ਸ਼ੋਰੂਮ ਤੇ ਖੜੇ ਨੇ। ਲਾਲੀ, ਮੈਨੂੰ ਇਹ ਦੱਸ ਬਾਈ, ਇਹ ਸਵਰਾਜ ਪਹਿਲਾਂ ਤਾਂ ਮਾਡਲ ਕਿੰਨਾ?
ਮਾਡਲ ਵੀਰਾ ਇਹ ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਆ, ਟੂ ਸਪੀਡ ਚ ਹੈ, ਚੌਦਾਂ ਦੇ ਟਾਇਰਾਂ 'ਚ ਹੈ, ਕੰਡੀਸ਼ਨ ਤਾਂ ਇਹ ਓਰੀਜਨਲ ਹੈ, ਨੰਬਰ ਇਹਦਾ ਪੰਜਾਬ ਦਾ ਹੈ, ਪਾਰਟੀ ਕੈਮੀ ਦੇ ਨਾਮ ਆ।
ਟੂ ਸਪੀਡ ਚ ਜੀ। ਬਿਲਕੁਲ ਜੀ, ਸਾਰਾ ਓਰੀਜਨਲ ਜੀ, ਪੰਜਾਬ ਦਾ ਹੀ, ਪੰਜਾਬ ਦਾ, ਫਸਟ ਪਾਰਟੀ, ਫਸਟ ਪਾਰਟੀ ਦਾ ਜੀ।
ਅੱਛਾ, ਇਹ ਤੇਲ ਕਿਹੜਾ ਗਾ, ਅਲੱਗ ਤੇ ਤੇਲ ਵਾਲਾ?
ਇਹ ਅਲੱਗ ਦੇ ਤੇਲ ਵਾਲਾ ਜੀ, ਡਬਲ ਪੰਪ, ਪਾਵਰ ਸਟੀਅਰਿੰਗ ਜੀ।
ਓਕੇ, ਡਬਲ ਪੰਪ ਹੈ, ਪਾਵਰ ਸਟੀਅਰਿੰਗ ਹੈ। ਤੇ ਮੈਨੂੰ ਇਹ ਦੱਸ ਬਾਈ, ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਮੂਹਰਲੇ ਨਵੇਂ ਵਰਗੇ ਨੇ ਪੱਟੀ, ਮੰਗ ਲਿਆਉਣਗੇ ਪਚੱਤਰ ਅੱਸੀ ਪੈਸੇ।
ਓਕੇ, ਤੇ ਇਹ ਟਰੈਕਟਰ ਹੁਣ ਬਣੂ ਕਿੰਨੇ ਦਾ?
ਇਹ ਆਪਾਂ ਨੂੰ ਵੀ ਚਾਰ ਲੱਖ ਅੱਸੀ ਹਜ਼ਾਰ ਦਾ ਦੇਵਾਂਗੇ।
ਚਾਰ ਲੱਖ ਅੱਸੀ ਹਜ਼ਾਰ ਦਾ।
ਹਾਂ,
ਤਰ ਮੈਂ ਪਿੱਛੋਂ ਦਿਖਾਈ ਬਈ ਆ ਕੇ, ਆਹ ਟਿਊਬਾਂ ਦਾ ਚੈੱਕ ਕਰਵਾ ਦੇ, ਹੁੱਕ ਬਿਲਕੁਲ ਨਵੀਂ ਪਈ ਹੈ,
ਨਹੀਂ ਵਾਲਾ ਡੰਡਾ ਟੁੱਟਿਆ ਹੋਇਆ ਤਾਂ ਦੇਖ ਡੰਡਾ ਹੁਣ ਵੀ ਅਜਿਹਾ ਜਾਏਗਾ, ਇਹੋ ਜਿਹੀ ਦੇਵਾਂਗੇ।
ਉਹੋ ਜਿਹੀ ਦਵਾਂਗੇ। ਠੀਕ ਹੈ, ਰੇਟ ਹੈਗਾ ਚਾਰ ਲੱਖ ਤੇ ਅੱਸੀ ਹਜ਼ਾਰ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜੂਗਾ ਜੀ, ਹੋ ਜੂਗਾ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਡੀ ਆਈ ਪਚਵੰਜਾ ਸੋਨਾਲੀਕਾ, ਇਹ ਹੈਗਾ ਵੀਹ ਮਾਡਲ, ਨੰਬਰ ਇਹਦਾ ਵੀ ਪੰਜਾਬ ਹੈ, ਪਾਰਟੀ ਵੀ ਫਾਸਟ ਹੈ।
ਇਹ ਵੀਹ ਮਾਡਲ ਹੈ ਜੀ, ਨੰਬਰ ਇਹਦਾ ਹੀ ਪੰਜਾਬ। ਇਹ ਫਸਟ ਪਾਰਟੀ ਦਾ ਪੱਟੀ,
ਓਕੇ, ਧਰਮੇ ਕੰਡੀਸ਼ਨ ਦਿਖਾ ਦੇ ਬਈ ਸਾਰੇ ਬਲਾਕ ਦੀ, ਡਬਲ ਪੰਪ ਹੈ ਤੇ ਟੂ ਸਪੀਡ ਚ ਹੈ ਨਾ, ਸਾਈਡ ਗੇਅਰ ਹੈ।
ਟੂ ਸਪੀਡ 'ਚ ਪੱਟੀ। ਇੱਕ ਤਾਂ ਦੇਖਦੀ ਆ ਮਾੜੀ ਹਲਕੀ ਜਿਹੀ ਪੈਰ ਦੰਦ ਦੀ ਟੱਚਿੰਗ ਹੋਈ ਹੋਈ ਹੈ ਇੱਥੋਂ ਲੱਤਾ ਆਪਾਂ ਬੰਦੇ ਤੋਂ, ਇੱਕ ਮੂਹਰੋਂ ਬੰਪਰ ਦੀ ਹੋਈ ਹੋਈ ਹੈ, ਹੋਰ ਸਾਰਾ ਟਰੈਕਟਰ ਇਹ ਨਾਲ ਲੱਗਾ।
ਓਕੇ ਓਕੇ, ਠੀਕ ਹੈ, ਇਹ ਤਾਂ ਚਲੋ ਬਾਹਰਲੀ ਗੱਲ ਹੈ।
ਹਾਂ ਦੇਖੋ ਜਿਹੜੀ ਗੱਲ ਜਾਇਜ਼ ਆ ਕਹਿ ਕੇ ਦੇਵਾਂਗੇ।
ਹਾਂ, ਤੇ ਉਦਾਂ ਇਹ ਸੋਲਾਂ ਦੇ ਟਾਇਰਾਂ 'ਚ ਹੈ,
ਸੋਲਾਂ ਟਾਇਰਾਂ 'ਚ ਸੱਠ ਕੈਟਾਗਰੀ ਦਾ ਟਰੈਕਟਰ ਆ ਗਿਆ।
ਸੱਠ ਕੈਟਾਗਰੀ ਦਾ।
ਹੂੰ,
ਓਕੇ, ਚੇਂਜਰ ਗੇਅਰ ਹੈ ਇਹ, ਬਿਨਾਂ ਚੇਂਜਰ ਵਾਲਾ ਰੇਸ ਹੈ ਨਾ।
ਬਿਨਾਂ ਚੇਂਜਰ ਆਈ ਜੀ। ਹਾਂਜੀ ਹਾਂਜੀ, ਹਾਂ ਇਹ ਰੇਸ ਹੈ ਜੀ।
ਤੇ ਮੈਨੂੰ ਇਹ ਦੱਸ ਬਈ, ਇਹ ਟਰੈਕਟਰ ਕਿੰਨੇ ਦਾ ਬਣ ਜਾਣਾ ਹੈ?
ਇਹ ਪੱਟੀ ਆਪਾਂ ਦੇਵਾਂਗੇ ਵੀ ਚਾਰ ਲੱਖ ਅੱਸੀ ਕੁ ਹਜ਼ਾਰ ਦਾ, ਪਝੱਤਰ ਅੱਸੀ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਪਝੱਤਰ ਅੱਸੀ ਹਜ਼ਾਰ ਦਾ। ਥੋੜਾ ਜਾਇਜ਼ ਜਾਇਜ਼ ਜੇ ਚਾਜਾ ਕਿੰਨਾ ਕੁ ਕਰ ਦਈਏ?
ਹੋ ਜੂ ਮਾਨਤਾਨ ਚੁੱਕ ਗੱਲ ਦੇਖ ਕੇ ਕਰ ਦਾਂਗੇ ਪੰਜ ਸੱਤ ਹਜ਼ਾਰ,
ਪੰਜ ਸੱਤ ਨਹੀਂ, ਤੂੰ ਦੱਸ ਹੀ ਦੇ, ਹੁਣ ਸੱਜਣ ਆਪਣੀ ਵੀਡੀਓ ਵੇਖੀ ਜਾਂਦੇ ਆ, ਹੁਣੀ ਫੋਨ ਲਾ ਲੈਣਗੇ।
ਸੱਤਰ ਹਜ਼ਾਰ ਦਾ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦਵਾਵਾਂਗੇ। ਚੱਕੋ ਮਿੱਤਰੋ, ਚਾਰ ਲੱਖ ਪੈਂਹਠ ਹਜ਼ਾਰ ਦਾ ਬਣੂ, ਹੁਣੀ ਫੋਨ ਲਾ ਲਓ। ਪਿੰਡ ਕਲਾਰਾਂ ਦੇ ਵਿੱਚ ਖੜੇ ਨੇ ਬਾਈ ਲਾਲੀ ਦੇ ਸ਼ੋਰੂਮ ਤੇ ਖੜੇ ਨੇ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਇੱਕ ਵਾਰੀ ਵੇਲਾ ਲੰਘ ਗਿਆ ਨਾ, ਮੁੜ ਕੇ ਤੁਹਾਨੂੰ ਪਤਾ ਵੀ ਹੱਥ ਨਹੀਂ ਆਉਂਦਾ। ਸਾਂਭ ਲਓ ਕਰਾਂ।